ਸਤਿਗੁਰੂ ਵਾਹਿਗੁਰੂ ਸਾਹਿਬ ਜੀ ਰਹਿਰਾ ਸਾਹਿਬ ਇਕ ਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਰ ਸੁਖ ਰੋਗ ਪੈ ਆ ਜਾ ਸੁਖ ਤਵਨ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਹ ਕਰੀ ਨ ਹੋਈ ਬਲਿਹਾਰੀ ਉਦਰ ਦਵਸੇ ਤਰੰਤਰ ਜਾਈ ਲਿਖਿਆ ਰਹਾ ਜਤ ਮੈਂ ਜੋਤ ਜੋਤ ਮੈਂ ਜਤ ਅਕਲ ਕਲਾ ਭਰਪੂਰ ਰਹਾ ਸੋ ਸੱਚ ਸਾਹਿਬ ਸਿਪ ਸਵਰ ਲਿਓ ਜਿਨ ਕੀ ਤਿਸ ਉਪਰ ਪਇ ਕਹਉ ਨਾਨਕ ਕਰਤੇ ਕੀ ਬਾਤਾਂ ਜੋ ਕੁਛ ਕਰਨਾ ਸੋ ਕਰ ਰਿਹਾ ਸੋਦਰ ਰਗਸ ਮਹਲਾ ਪਹਿਲਾ ੴ ਸਤਗੁਰ ਪ੍ਰਸਾਦ ਸੋਦਰ ਤੇ ਰਗਿਆ ਸੁਗਰ ਕੇ ਜਿਤ ਵੇ ਸਰਬ ਸਮਾਨੇ ਵਾ ਜੀਤੇ ਦੀ ਰਾਜ ਅਨੇਕ ਸੰਖ ਕੀਤੇ ਤਿਰੀ ਭਵਨ ਹਰੀ ਕੀਤੇ ਤੇਰੇ ਰਗ ਪ੍ਰੀ ਸੁਖਹੀਏ ਕੀਤੇ ਤਿਰ ਗਵਨ ਹਰੀ ਗਵਨ ਤੁਧਨੋਂ ਪਉਣ ਪਣੀ ਬੈਸੰਤਰ ਗਵੇ ਰਜ ਧਰਮ ਦਵਾਰੀ ਗਵਨ ਤੁਧਨੋ ਚਿਤ ਗੁਬਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਵਨ ਤੁਧਨੋ ਈਸ਼ਰ ਵਰ ਮੰਦੇਵੀ ਸੋ ਤੇ ਸਦਸ ਵਾਰੇ ਗਵਨ ਤੁਧਨੋ ਇੰਦਰੇਂਦਰ ਅਸਨ ਬੈਠੇ ਦੇਵਤੀਆਂ ਦਰ ਨਾਲੇ ਗਵਨ ਤੁਧਨੋ ਨੀ ਸਿੱਧ ਸਮਾਧੀ ਅੰਦਰ ਗਵਨ ਤੁਧਨੋ ਸਾਧ ਵਿਚਾਰੇ ਗਵੰਤੁਦਨੋ ਜਤੀ ਸਤੀ ਸੰਤੋਖੀ ਗਵੰਤੁਦਨੋ ਵੀਰ ਕਰਾਰੇ ਗਵੰਤੁਦਨੋ ਪੰਡਤ ਬਣ ਰਖੀਸਰ ਜਗ ਜਗ ਵੇਧਨ ਲੇ ਗਵੰਤੁਦਨੋ ਮੋਹੀਯ ਮਨਮੋਹਨ ਸੁਰਗਮਚ ਪਿਆਲੇ ਗਵੰਤੁਦਨੋ ਰਤਨੁ ਪੋਇ ਤੇਰੀ ਅਠਸੜ ਤੀਰਥ ਲੇ ਗਵਨ ਤੁਧਨੋ ਜੋਦਵਾਂ ਬਲਸੂਰਾ ਗਵਨ ਤੁਧਨੋ ਖਾਣੀ ਚਾਰੀ ਗਵਨ ਤੁਧਨੋ ਖੰਡ ਮੰਡਲ ਬਰਮੰਡ ਕਰ ਕਰ ਕੀਤੀ ਰਿਧਾਰੇ ਸੇ ਤੁਧਨੋ ਗਵਨ ਜੋ ਤੁਧ ਭਵਨ ਅਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਵਨ ਸੇਮ ਚਿਤਨ ਅਵਨ ਆਨਿਕ ਕੀ ਵਿਚਾਰੀ ਸੋਈ ਸੋਈ ਸਦਾ ਸੱਸ ਸਹਬ ਸਚ ਸਚੀ ਨਈ ਹੈ ਬਿਉਸੀ ਜੈਨ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਂਤੀ ਕਰ ਕਰ ਜਿਨ ਸੀ ਮਾਇਆ ਜਿਨੋਂ ਪਈ ਕਰ ਕਰ ਦੇਖੇ ਕੀਤਾ ਆਪਣਾ ਜੋ ਤੁਸਦੀ ਬੜਾਈ ਜੋ ਤਿਸ ਪਾਵੈ ਸੋਈ ਕਰਸੀ ਫਿਰ ਕਮਨ ਕਰਣਾ ਜਾਈ ਸੋ ਪਤ ਸਹੁ ਸਪਤ ਸਹਿਬ ਨਾਨਕ ਰਹਿਣ ਜਾਈ ਅਸਮਲ ਪਹਿਲਾ ਸੁਰ ਵੱਡਾ ਖੈ ਸੋ ਕੋਏ ਕੇਵੜਾ ਵਡਾ ਦਿੱਠਾ ਹੋਈ ਕੀਮਤ ਪਾਈ ਨਾ ਕਹਿ ਜਾਏ ਕਹਿਣੇ ਵਾਲੇ ਤੇਰੇ ਰਹਸਮੈ ਵੱਡੇ ਮੇਰੇ ਸਹਬਾ ਗਰਗਮੀਰਾ ਗੁਣੀ ਗੀਰਾ ਕੋਈ ਨ ਜੜ ਤੇਰਾ ਕੀ ਤੱਕ ਵਲਚੇ ਰਹਿ ਰਹਾ ਸਭ ਸੁਰਤੇ ਵਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਾਈ ਗਣ ਜਾਈ ਤੇਰੀ ਤਿਲੜ ਆਈ ਸਭ ਸਤ ਸਭ ਤਪ ਸਭ ਜੀ ਆਇਆ ਸਿੱਧਾ ਪੁਰਖਾਂ ਕੀ ਵਡਿਆਈਆ ਤਉ ਦਵਨ ਸਿਧੇ ਕਿਨੇ ਨ ਭਈਆ ਕਰ ਮਿਲੈ ਨਾ ਗਰਹਈਆ ਆਖਣ ਵਣ ਗਿਆ ਵਿਚਾਰ ਸਿਫਤੀ ਪਰੇ ਤੇਰੀ ਵੰਡਾਰ ਜਿਸ ਤੂੰ ਦੇ ਤਿਸੇ ਗਿਆ ਚਾਰ ਨਾਨਕ ਸਸਵਰਨ ਹਰ ਅਸਮਲ ਪੈਲ ਅੱਖ ਜੀਵ ਵਿਸਰੇ ਮਰ ਜਾਓ ਅੱਖ ਔਖ ਸਚ ਨ ਸਚੇ ਨਾਮ ਕੀ ਲਗ ਬੁਗਾ ਬਤੁਖ ਕਾਏ ਚਲੀਏ ਦੁਖ ਸੋਖ ਵਿਸਰੇ ਮੇਰੀ ਮਾਇ ਸਚਾ ਸਹਬ ਸਚਿ ਨਾਇ ਰਹਾ ਸਚੇ ਨਾਮ ਕੀ ਤਿਲ ਵਡਿਆਈ ਅਖਤ ਕੇ ਕੀਮਤ ਨਹੀਂ ਪਾਈ యేస ਮਿਲ ਕੇ ਅਖਣ ਪਹੀ ਵਡਨੁ ਵ ਘਟ ਨ ਜਾਈ ਨਾ ਮਰੀ ਨਾ ਹੋਵੈ ਸੋਗ ਜਿੰਦਰੇ ਚੁਕੇ ਭੋਗ ਗੁਣਿ ਹੋਰ ਨਾਈ ਕੋਇ ਨਾ ਕੋ ਵ ਨ ਕੋਈ ਜੇ ਵੜ ਆਪੋ ਤੇ ਵੜ ਤੇਰੀ ਦਾਤ ਜਿੰਦਨ ਕਰ ਕਾ ਕੀ ਤੀਰਤ ਖਸ ਸੰਸਰ ਤੇ ਕਮ ਜਾਤ ਨਾਨਕ ਨਾਮੈ ਬਾਸਨਾਤ ਰਾਗ ਗੁਜਰੀ ਮਹਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖ ਤਿਨਾ ਬਿਨਾ ਕਰ ਗੁਰੂ ਪਾਸ ਹਮ ਕੀਰੇ ਕਿਰਮ ਸਤਗੁਰ ਸਰਣਾਈ ਕਰ ਦੇ ਅਨਾਮ ਪ੍ਰਗਾਸ ਮੇਰੇ ਮਿਤ ਗੁਰਦੇਵ ਮੋਕ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਮਰੀ ਰਹਿ ਰਾਸ ਰਹਾ ਹਰ ਜਨ ਕੇ ਵਡ ਭਗਵ ਦੇਰੇ ਜਿਨ ਹਰ ਹਰ ਸਰਦ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸ ਹੈ ਫਿਰ ਸੰਗਤ ਗੁਣ ਬਰਗਾਸ ਜਿਨ ਹਰ ਹਰ ਸ ਨਾਮ ਨ ਪਾਇ ਤੀ ਪਾਗੀ ਹਣ ਜਮ ਪਾਸ ਜੋ ਸਤਗੁਰ ਸਰਨ ਸੰਗਤ ਨੀ ਆਏ ਤਿਰਗ ਜੀਵ ਤਿਰਗ ਜੀਵਾਸ ਜਿਨ ਹਰ ਜਨ ਸਤ ਗੁਰ ਸੰਗਤ ਪਾਈ ਤਿੰਨ ਤੋਰ ਮਸਤਕ ਲਿਖਿਆ ਲਿਖਾਸ ਤਨ ਤਨ ਸ ਸੰਗਤ ਇਹ ਤਰਸ ਪਾਇਆ ਮਿਲ ਜਨ ਨਾਨਕ ਨਾ ਪਰਗਾਸ ਰਾਗ ਗੁਜਰੀ ਮਹਲਾ ਪੰਜਵ ਕਾਹੇ ਰੇ ਮਨ ਚਿੱਤ ਵੇ ਉਦਮ ਜੋ ਹਰ ਅਰਜੀਓ ਪਰਿਆ ਸੈਲ ਪੱਥਰ ਮੈਂ ਜੰਤ ਪਾਈ ਤਾਂ ਕਰਿ ਜੀ ਕਾ ਗੇ ਕਰਤर्य ਮੇਰੇ ਮਾਦੋ ਜੀ ਸਤਸੰਗਤ ਮੇਰੇ ਸੋਦਰਿਆ ਗੁਰਪ੍ਰਸਾਦ ਪਰਮਪਦ ਪਾਇ ਸੁਕੇ ਕਾਸ਼ਟ ਰਿਆ ਰਹਾ ਜਨਨ ਪਿਤਾ ਲੋਕ ਸਿ ਬਨਤਾ ਕੋਈ ਨਿਸਕੇ ਧਰਿਆ ਸਿਰ ਸਿਰ ਜਿਕ ਸਭਾਏ ਖਾਗੁਰ ਗਾਏ ਮਨ ਭਉ ਕਰਿਆ ਊੜੇ ਊੜਵ ਸਿਕੁਸ਼ ਿਸ ਪਰਛੇ ਬਚਰੀ ਸ਼ਰਿਆ ਤਿਨ ਕਵਣ ਕਲਾਵ ਕਵਣ ਚੁਗਾਵ ਮਨ ਮੇ ਸਿਮਰਨ ਕਰਿਓ ਸਭ ਨਿਥਾਨ ਦਸ ਸਠਿ ਸਿਧਾਨ ਠਾਕੁਰ ਕਰ ਤਲ ਤਰੇਯ ਜਨ ਨਾਨਕ ਬਲ ਬਲ ਸਤਿ ਬਲ ਜਾਈਏ ਤੇਰੰਤਨ ਪਰ ਵਰਿਆ ਰਗ ਸਮਲ ਚੁਕਤ ਸੋ ਪੁਰਖ ਇਕ ਓੰਕਾਰ ਸਤਗੁਰ ਬਰਸਾਦ ਸੋ ਪ੍ਰਕੰਨ ਰੰਜਨ ਜੈਨਿਆਰ ਪ੍ਰਕੰਨ ਰੰਜਨ ਹਰ ਅਗਮ ਅਗਮ ਪਰ ਸਬਤ ਆਵੇ ਸਬਤ ਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀਏ ਤੁਮਾਰੇ ਜੀ ਤੁਜੀਆਂ ਕਾਧ ਤਹਰ ਹਰਦੇ ਆਉ ਸੰਤੋ ਜੀ ਸਭ ਦੁੱਖ ਬਸਾਰਨ ਹਾਰ ਹਰਿਆ ਪੇਠਾਖੁਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰ तू ਘਟ ਘਟ ਅੰਤਰ ਸਰਵ ਨਿਰੰਤਰ ਜੀ ਹਰੇ ਕੋ ਪੁਰਖ ਸਮਾਣਾ ਇੱਕ ਦਾਤਾ ਇੱਕ ਬਿਖਾਰੀ ਜੀ ਸਭ ਤੇ ਰਿਖੋਈ ਵਿੜਾਣਾ ਤੂੰ ਆਪੇ ਦਾਤਾ ਆਪੇ ਭੁਗਤ ਜੀ ਹੋ ਤਦ ਬਿਨਿ ਹੋਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਗਵਗਾਣਾ ਜੋ ਸੇਵਾ ਜੋ ਸੇਵਾ ਤੁਜੀ ਜਨ ਨਾਨਕ ਤੈਨ ਗੁਰ ਵਾਣਾ ਹਰਿ ਤੇ ਆਵੈ ਹਰਿ ਤੇ ਆਵ ਤੁਜੀ ਸੇ ਜਨ ਜੁਗ ਮੈ ਸੁਗਵਾਸੀ ਸੇ ਮੁਕਤ ਸੇ ਮੁਕਤ ਪੈ ਜਿਨ ਹਰਿ ਆਇਆ ਜੀ ਤਿੰਤ ਟੁੱਟੀ ਜਮ ਕੀ ਫਾਸੀ ਜਨਰ ਪਉ ਜਨ ਹਣਰ ਪਉ ਤੇ ਆਇਆ ਜੀ ਸਿਖ ਪਉ ਸਭ ਗਵਸੀ ਜਿਨ ਸੇਵੈ ਜਿਨ ਸੇਵੈ ਮੇਰ ਹਰਿ ਜੀ ਤੇ ਹਰ ਹਰ ਰੂਪ ਸਮਾਸੀ 세탄 세탄 진하르 జయ지 진 나ਨਕ تین ਬਲ ਜਸੀ ਤੇਰੀ ਭਗਤ ਤੇਰੀ ਭਗਤ Bhandar ji ਪਰ ਬੀਅੰਤ ਬੇਅੰਤ ਤੇਰੀ ਭਗਤ ਤੇਰੀ ਭਗਤ ਬਸਰ ਅੰਤੋ ji ਹਰ ਅਨੇਕ ਅਨੇਕ ਅੰਤ ਤੇਰੀ ਅਨਕ ਧੀਰਣ ਕਰੇ ਹਰ ਪੂਜਾ ji ਤਪ ਤਪ ਜਪ ਬੇਅੰਤ ਤੇਰੀ ਅਨੇਕ ਤੇਰੀ ਅਨੇਕ ਪ੍ਰਭੋ ਸਿਮਰਸਾ ਜੀ ਕਰ ਗਿਰਿਆ ਘਟ ਕਰਮ ਕਰਨ ਤ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰਿ ਭਗਵੰਤ ਤੂੰ ਵਾਦ ਪੁਰਖਾ ਪਰਪੁਰ ਕਰਤਾ ਜੀ ਤੋ ਜੇ ਵੜੇ ਵਰਨ ਕੋਈ ਤੂੰ ਜੋਗ ਜੋਗੇ ਕੋ ਸਦਾ ਸਦਾ ਤੂ ਏਕੋ ਜੀ ਤੁਲੇ ਚਲ ਕਰਤਾ ਸੋਈ ਤੁਹਦੇ ਆਪੇ ਭਵ ਸੁਵਰਤ ਜੀ ਤੂੰ ਆਪੇ ਕਰੈ ਸੋਈ ਤੁਧੇ ਆਪੇ ਸੈ ਸੋ ਭਾਏ ਜੀ ਤੁਧੇ ਆਪੇ ਸਿਰ ਸੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈ ਅਸ ਮਲਚੁਤ ਤੂੰ ਕਰਤਾ ਜਗਰ ਮਡਸੈ ਜੋ ਤੂੰ ਭਵ ਸੁਥਿਸੀ ਜੋ ਤੂੰ ਦੇ ਸੋਇ ਹੋਂ ਪਾਈ ਰਹਾ ਸਭ ਤੇਰੀ ਤੂੰ ਸਭ ਨਿਤ ਆਇ বিষ্ণੂ ਕਿਰਪਾ ਕਰ ਤਿਨ ਨਾਮ ਰਤਨ ਪਾਇਆ ਗੁਰਮਕਲਾ ਦਾ ਮਨ ਮੁਗਵਾਇਆ ਤੁਧਾ ਵੇ ਛੋੜਿਆ ਮਿਲਾਇਆ ਤੁੰਦਰਸ ਤੁਜੀ ਮਾਇ ਤੁਦਬਿੰਦੂ ਜਾ ਕੋਈ ਨਹੀ ਜੀਅ ਜਨ ਸਭ ਤੇਰਾ ਖੇਲ ਗੰਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨਉ ਤੂੰ ਜੜੈ ਸਿ ਜਿਨ ਜੜੈ ਹਰ ਗੁਣ ਸਦਹੀ ਆਖਮ ਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿ ਜੀ ਅਰਦਾਸ ਮਾਇ ਤੂੰ ਆਪੇ ਕਰਤਾ ਤੇਰਾ ਕੀ ਅਸ ਹੋਇ ਰਤਬਿੰਦੂ ਚ ਵਰਨ ਕੋਈ ਹੂ ਕਰ ਕਰ ਵਖ ਜਣ ਸੋਇ ਜਨ ਨਾਨਕ ਗੁਰਮੁਖ ਪ੍ਰਗਟ ਹੋਇ ਅਸ ਮੰਨ ਲ ਪਹਿਲਾ ਦੇ ਸਰਵਣੇ ਪਹਿਲੇ ਨਿਵਸ ਪਣੀ ਪਾਉ ਕਤਿ ਨਹੀਂ ਕੀਆ ਅੰਕਜ ਮੋਹ ਹੈ ਪਗ ਨਹੀਂ ਚੱਲੈ ਅਮ ਦੇਖਾਂ ਤੈਨੂ ਬੀਲੇ ਮਨ ਇਕਨ ਚੇਤਿ ਸਮੂੜ ਮਨ ਹਰ ਮਿਸਰ ਤੇਰੇ ਗੁਣ ਗਲਿਆ ਰਾ ਨਾ ਹੂੰ ਜਤੀ ਸਦੀ ਨਿਪੜਿਆ ਮੂਰਖ ਮੁਗਦਾ ਜਨਮ ਪਿਆ ਕਰਨਵਤਨ ਆਨਗਤਨ ਕੇ ਸਰਨ ਕਿੰਤੂ ਨਹੀਂ ਵਿਸਰੇਆ ਅਸਮ ਲ ਪੰਜਵ ਭਈ ਪ੍ਰਪਤ ਮਾਨੁਖ ਦੀ ਬਰੀਆ ਗੋਬਿੰਦ ਮਿਲਣ ਕੀ ਤੇਰੀ ਬਰੀਆ ਅਵਰ ਕਾਇ ਤਰ ਕੀ ਤਨ ਕਾਮ ਮਿਲ ਸਾ ਸੰਗਤ ਭਜ ਕੇ ਬਲ ਨਾਮ ਸ੍ਰੀ ਜਾਮ ਲਾਗ ਪਉ ਜਲ ਤਰਨ ਕੈ ਜਨ ਬਿਰਤਾ ਜਾਤ ਰੰਗ ਮਾਇਆ ਕਰਹਾ जप तप संजम धर्मु न कमाया सेवा साधन जन हर राया कहो शरण परे की रखो शर्मा जप तप संजम धर्म न कमाया सेवा साधन जनहर राया ਹੋ ਨਾਨਕ ਜਮਨੀ ਚ ਕਰਮ ਸਰਨ ਪਰੇ ਕੀ ਰਖੂ ਸ਼ਰਮ ਆ ਸਹੀ ਦਸਮੀ ਕਬਿਉ ਬਾਤ ਬੇਨਤੀ ਚੋਪਈ ਹਮਰੇ ਕਰੋ ਆ ਦਿਲ ਚ ਪੂਰਨ ਚਿਤ ਕੀ ਚ ਤਵ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਵਰਤ ਪਰ हमरे दूठ सब में कहो आप मोहे बिछाओ सुखी बस है मोरू परिवार सेवक सिख सबह करता रा। मोर अच्छा कर दे करण को वास पूर्ण हुए हमारी आशा तुर भजन की रह प्यासा तो मैं छाड़ कोई अवरणाते आऊँ ਯਵਰ ਚਹੁ ਸੋਤਮ ਤੇ ਪਉ ਸੇਵਕ ਸਿਕਮਰ ਤਰੀਐ ਚਨ ਚਨ ਸਤਰ ਅਮਰੇ ਮਰੀਐ ਆਫਤ ਮੁਝੇ ਬਰੀਐ ਮਰਣ ਕਾਲ ਕਾ ਤ੍ਰਸਨ ਵਰੇ ਹਉ ਜਸਦਾ ਹਮਾਰੇ ਪਛਾ ਸਿਰ ਹੰਤ ਜਉ ਜਉ ਕਰਿਓ ਰੱਛ ਰੱਖ ਲਿਓ ਮੈਂ ਰਖਣ ਯਾਰੀ ਸਾਹਿਬ ਸੰਤ ਜੈ ਬਿਹਾਰੀ ਦਿਨ ਬੰਦ ਦ੍ਰਿਸ਼ਟਣ ਕੇ ਅੰਤ ਤੁਮਹ ਪੂਰੀ ਚਤੁਰਦਸ ਅੰਤ ਕਾਲ ਪਾਇ ਬਰਮਾ ਬਪਤਰਾ ਕਾਲ ਪਾਇ ਸ਼ਿਵ ਜੀ ਗਉਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ ਜਵਨ ਕਾਲ ਜੋਗੀ ਸ਼ਿਵ ਕੀਓ ਮੇਧ ਰਾਜ ਬਰਮਾ ਜੂਤੀਓ जवन कल सब लोक सवार नमस्कर तए हमार जवन कल सब जगत बनायो देवदा जच्छे न पजायो आदन्त के अवतर सोई गुरु समझो हमार नमस्करति सिहि को हमरी सकल प्रजा जिन आप सवरी शिव कण को शिव गुण सुख दीयो चतरण को पलमो बदकीयो कट कट के अंतर की जानत अरे बुरे की पीर पहचानत चींटी ते कुंचिर यसुला सब पर कृपा दिस गय फुल संतन दुख पाएते दुख की सुख पाए साधन की सुखी एक एक की वीर वचन घट घट के पड़ पड़ की जन ਜਬ ਉਦ ਕਰਖ ਕਰ ਕਰ ਤਰ ਪ੍ਰਜਾ ਤਰ ਤਵ ਦੇ ਅਪਰ ਜਬ ਆਗਰ ਕ ਤੂ ਕਬ ਹੂ ਤੋ ਮੈਂ ਮਿਲਤ ਦੇ ਤਰ ਸਭ ਹੂ ਜੇ ਤੇ ਬਦਨ ਸ੍ਰਿਟ ਸਵਧਾਰ ਆਪ ਆਪਣੀ ਬੂਝੂ ਚਰ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਨਤ ਵੇਦ ਵੇਦ ਰਿਆਲਮ ਰੰਕਾਲ ਕਨ ਲੰਬਾ ਆਦਨੀ ਲਨ ਅਦ ਸੰਭਵ ਤੰ ਕ ਮੂੜ ਚਰਤ ਪੇਤਾ ਜਾ ਕੋ ਪੇਵਨ ਪਵੰਤ ਬੇਦਾ ਤਾ ਕੋ ਕਰਪਾ ਨੂੰ ਮਾਨਤ ਮਹ ਮੂੜ ਕਚ ਪੇਦ ਨ ਜਾਣਤ ਮਹ ਦੇਵ ਕੋ ਕੈ ਸਦਾ ਸੇਵ ਨਿਰੰਕਾਰ ਕਾ ਚਿੰਤਨ ਪੇਵ ਆਪੇ ਆਪਣੀ ਬੁਧ ਹੈ ਜੀਤੀ ਵਰਨਤ ਪੈਨ ਪੈਨ ਤੂੰ ਹੈ ਤੇਤੀ tumra lakhan jay pasar kahe bid sad pratham sansar ek rupanupasrupa rang peora ke pup han jer jit ki ni atpai khan bauraj dini kamphor raja baitha simand payo sangkari gath sagre sed dikhay chaamb ओ जग सरूप सुअंबव और रक्षा मेरी तुम करो सिख बार सिख संगरो दुष्ट जीते उठवत पत सकल मलेश करो रणगत जे अस्त तव शरणी परे तेंके दुष्ट दुर्गमरी पुरख जावन पग पर तिहारी तिन के तुम संकड़ सबटारी जो कल को एक ते है ताके काल निगड़नी है रक्षा हो सब काल दुष्ट अरिष्टें तक कृपा दृष्ट न जाय नारू ताके ताप तनक मुआर हो कर्म सब हो न कोई ਇਕ ਵਾਰ ਜਿਨੇ ਤੁਮਹਿ ਸੰਭਾਰ ਕਲ ਪਾਇ ਤੇ ਤੈ ਉਬਰ ਜੇ ਨਰਨਾਮ ਤੇ ਰੁਕ ਧਰਦ ਦੁਸ਼ਟ ਦੋਖ ਤੇਰ ਥੜ ਕੀ ਤੇ ਮੈਂ ਸਰਣ ਤੇਹਾਰੀ ਆਪ ਦੇ ਲਿਓ ਬਰੀ ਸਰਬ ਥਰਬੋ ਸਹਾਈ ਦੁਸ਼ਟ ਦੋਖ ਤੇ ਲਿਓ ਵਿਚਾਈ ਸਵੇ ਅਲਗ ਕਹਿ ਜਲਤੇ ਤੁਮਰੇ ਤਉ ਤੇਗੁ ਆਗਤ ਰੇ ਲੀਆ ਨੀਓ ਰਬ ਰਹਿਮ ਬੁਰਾਨ ਕੁਰਾਨ ਅਨੇਕ ਕਹਿ ਮਤੇ ਖਨ ਮੰਨਿਓ ਸਿਮਰਤ ਸਾਸਤਰ ਬੇਦ ਸਬ ਬਹੁ ਭੇਦ ਕੈਮ ਇਕਨ ਜਨਿਓ ਸਿਰਿਅਸ ਬਨ ਕਿਰਪਾ ਤੁਮਰੀ ਕਰ ਮੈਨ ਗਇਓ ਸਭ ਤੋ ਹੀ ਬਕਨਿ ਉਦਰਾ ਸਗਲ ਦਿਵਾਰ ਕੁ ਜਾੜਕੈ ਗਏ ਹੋ ਤਵਾਰ ਦਵਾਰ ਬਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਦਵਾਰ ਸਗਲ ਦਵਾਰ ਗੁਜਾੜ ਕੇ ਗਏ ਹੋ ਤਵਾਰ ਦਵਾਰ ਬਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਦਵਾਰ ਰਾਮ ਕਲੀ ਮਹਲਤੀ ਜਾਨੰਦ ਇਕ ਓੰਕਾਰ ਸਤਗੁਰ ਪਰਸਾਦ ਅਨੰਦ ਪਿਆ ਮਿਰਬਾਏ ਸਤਗੁਰ ਮੈਂ ਪਾਇਆ ਸਤਗੁਰ ਤਾ ਪਾਇਆ ਸਚੇਤੀ ਮਨਵਦੀਆ ਵਦਾਈਆ ਰਗ ਰਤਨ ਪਰਵਾਰ ਪਰਹੀਆ ਸ਼ਬਦ ਗਵਣਿਆਈਆ ਸਉਦੋ ਤੰਗਉ ਹਰੀ ਕੇਰਾ ਮਨ ਜਿਨੀ ਵਸਾਇ ਕਹਿ ਨਾਨਕ ਨੰਦ ਹੋਵ ਸਤਗੁਰ ਮੈਂ ਪਾਇਆ اے من میرے تو سدرو ہرن لئی ہرنال رہو تو من میرے دُکھ سب وسارنا انگی کارو کرے تیرہ کر سب سورن سب نا گلا سمرا تسوا می سوکھے منو ساری کہ नानक من میرے سدرو ہرن لئی ਸਚ ਸਈ ਬ ਕਿਆ ਨਹੀਂ ਕਰਤੇ ਰ ਕਰਤਾ ਤੇ ਰ ਸਭ ਕੁਝ ਹੈ ਜਿਸ ਦੇ ਸੋ ਪਾਵੇ ਸਦਾ ਸਿਪਸ ਲਹ ਤੇਰੀ ਨ ਮਨ ਵਸਵੇ ਨਾਮ ਜਿਨ ਕੇ ਮਨ ਵਸਿਆ ਬਾਜ ਸ਼ਬਦ ਕਨੇ ਰ ਕਹ ਨਾਨਕ ਸਚੇ ਸਾਹਿਬ ਕਿਆ ਨਹੀਂ ਕਰਤੇ ਰ ਸਚ ਨ ਮੇਰਾ ਅਧਾਰੂ ਸਚ ਨਾਮ ਧਰਮਿਰ ਜਿਨ ਪੁਖ ਸਭ ਗਵਾਇਆ ਕਰਸਾ ਸੁਖਮਨ ਆਇ ਵਸੀਆ ਜਿਨੇ ਸਚ ਸੋ ਪੁਜਈਆ ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜਿਸ ਦੀਏ ਵਡਿਆਈਆ ਕਹਿ ਨਾਨਕ ਸੁਣ ਸੰਤੋ ਸੋਧ ਰੋ ਪਿਆਰੋ ਸਚ ਨਾਮ ਮੇਰਾ ਆਧਾਰੁ ਵਾਜੇ ਪੰਜ ਸ਼ੌਦਤ ਕਰਸ ਭਗਤ ਕਰਸ ਭਗ ਸ਼ੌਦ ਵਾਜੇ ਗਲ ਜਿਤ ਕਰਤ ਹਯ ਪੰਚ ਦੂਦ ਦਵਸ ਕੀਤੇ ਕਾਲ ਕੰਟ ਕਵਾਰਿਆ ਤੂਰ ਕਰ ਪਇ ਤਉ ਤੇ ਜਿਨ ਕੋ ਸਿਨਾਮ ਹਰਿ ਕੈ ਲਗੀ ਕੈ ਨਾਨਕ ਤੈ ਸੁਕਵਾ ਇਤ ਕਰ ਅਨਹਦ ਵਜੀ ਅਨੰਦ ਸੁਨੋ ਵਡਪ ਕੀਓ ਸਗਲ ਮਨੋਰਤ ਪੂਰੇ ਅਰ ਬਰਮ ਪ੍ਰਭ ਪਾਇ ਪੁੱਤਰ ਸਗਲ ਵਸੂਰੇ ਦੁਖ ਰਉ ਸੰਤਾਪ ਉਤਰੇ ਸੁਣੀ ਸੱਚੀ ਬਣੀ ਸੰਤ ਸਾਜਨ ਪਹਿ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਣੀ ਤੇ ਕਹ ਤੇ ਪਵਤ ਸਤ ਗੁਰਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਗੇ ਵਾਜੈ ਅਨ ਹਦ ਤੂਰੇ ਸੁਣਤੇ ਪੁਨੀਤ ਕਹਤੇ ਪਵਿਤ ਸਤ ਗੁਰਿਆ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਗੇ ਵਾਜੈ ਅਨ ਹਦ ਤੂਰੇ ਗੁੰਧਾਵਣੀ ਮਲ ਪੰਜਿਵ ਥਾਲ ਵਿਘਿਤਨ ਵਸਤੂ ਪਈਓ सत संतोष विचर अमृत नाम ठाकुर का पयो जिसका ससोत हर ये को कवज को पंच तिसका उद्धार देव stdin जाय नेत्र क्रोध हर तब संसार चरण लग तरियै सब नानक ब्रह्म सार सलोक कमल पंजिव ਇਹ ਗੀਤ ਜਤ ਨਹੀਂ ਮੈਨੋ ਜਕਿਤ ਹੋਈ ਨਾ ਨਿਰਗੁਣ ਹਰੇ ਕੋ ਗੁਣ ਨਹੀਂ ਆਪੇ ਦਰਸ ਪਿਓਈ ਦਰਸ ਬਿ ਆ ਮੈ ਰਹਿਮਤ ਹੋਈ ਸਤਿਗੁਰ ਸਹਜਣ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ થી ਮੈ ਹਰੇ ਆ ਦਰਸ ਬਿ ਆ ਮੈ ਰਹਿਮਤ ਹੋਈ ਸਤਿਗੁਰ ਸਹਜਣ ਮਿਲਿਆ ਨਾਨਕ ਨਾਮ ਨੇਤਾ ਜੀਵਾ ਤਨ ਮਨ ਤੀਵ ਹੈ ਹਰਿਆ ਔੜੀ ਜਿੱਥੇ ਤੂੰ ਸਮਰੱਥ ਜਿੱਥੇ ਕੋਈ ਰਹੀ ਓਥੇ ਤੇਰੀ ਰਖ ਅਗਨੀ ਉਤਰmai ਸੁਣ ਕੇ ਜੰਗ ਕੇ ਦੂਤ ਨਾਏ ਤੇਰੇ ਚੜ ਜਾਏ ਪਉ ਜਲ ਵਿਖਮਸ ਗਾਉ ਗੁਰ ਸ਼ਬਦ ਦੀਪਰ ਪਹੀ ਇਨ ਕਲ ਕੀ ਪਿਆ ਸਮਰਸੇ ਗਏ ਕਲ ਮੇ ਆਪੂਰਣ ਗੁਣ ਕੋ ਬੰਦੇ ਗਏ ਸਭ ਸੇ ਨੋ ਕਿਰਪਾ ਸਮਲ ਸਸਾਈ ਬਿਰਥ ਕੋਈ ਨ ਜਾਈ ਜੀ ਅਵ ਤੁਦਿਆਈ ਸਲੋਕ ਮਹੱਲ ਪੰਜੀਵ ਅੰਤਰ ਗੁਰੂ ਅਰਧਨਾਥ ਜਿਵ ਜਖੁਰਨੋ ਦੇ ਤੀ ਸਤ ਗੁਰੂ ਵੇਖਣਾ ਸਰਵਣੀ ਸੁਣਨਾ ਗੁਰੂ ਨਾ ਸਤ ਗੁਰੂ ਸੇ ਤੀਰਤੇਯ ਦਰਗਹਿ ਪਇਟਵ ਕਉਨੋ ਨੂ ਕਿਰਪਾ ਕਰੇ ਜਿਸਨੋ ਇਹ ਬਤ ਦੇ ਜਗ ਮਯ ਉਤਮ ਕੜੀਯ ਮਿਰਲੇ ਕੇ ਕੀ ਮਹੱਲਾ ਪੰਜਵਾ ਰਖੇ ਰਕਣ ਹਾਰ ਆਪ ਬਾਰੀਆ ਨ ਗੁਰ ਕੀ ਪੈਰੀ ਪਾਏ काजि सुवर्यन उपदयाल मनु नव सर्यन साजनक पवजल तर्यन सकत निन्दक दुष्ट किन मै बदारियन इस साहिब कि टेक नानक मने माहे इस सिमरत सुखोय सगले दुख जाए इस साहब की टेक नानक मन माए जिस सिमरत सुखो सगले दुख जाए वागुरु जी का खालसा वाहेगुरु जी की फतेह